ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਤੁਹਾਡੇ ਲਈ ਜਮਾਤ 8ਵੀਂ ਲਈ ਮੈਥ ਵਿਸ਼ੇ ਦਾ ਇੱਕ ਪੇਪਰ ਹੱਲ ਕਰਾਂਗੇ, ਜਿਹੜਾ ਕਿ ਤੁਹਾਡੇ ਆਉਣ ਵਾਲੇ ਪੇਪਰਾਂ ਦੇ ਵਿੱਚ ਤੁਹਾਡੀ ਬੜੀ ਹੈਲਪ ਆ ਜਿਹੜਾ ਕਰੇਗਾ ਵੀ। ਇਸ ਤੋਂ ਤੁਹਾਨੂੰ ਪੇਪਰ ਪੈਟਰਨ ਦਾ ਵੀ ਪਤਾ ਲੱਗੇਗਾ ਤੇ ਕੁਐਸਚਨਸ ਦਾ ਲੈਵਲ ਆਪਣੇ ਪੇਪਰ ਲਈ, ਮੈਥ ਪੇਪਰ ਲਈ ਕੀ ਹੋਣਾ ਪੁੱਤ, ਉਹ ਵੀ ਤੁਸੀਂ ਇਸ ਵੀਡੀਓ ਦੇ ਵਿੱਚ ਜਾਣ ਪਾਓਗੇ ਵੀ ਕਿਸ ਲੈਵਲ ਦੇ ਕੁਐਸਚਨ ਆਪਾਂ ਨੂੰ ਪੇਪਰ ਦੇ ਵਿੱਚ ਪੁੱਛੇ ਜਾਣਗੇ। ਠੀਕ ਹੈ ਬੇਟਾ, ਤੇ ਉਮੀਦ ਕਰਦੇ ਹਾਂ ਵੀ ਤੁਸੀਂ ਆਪਣੀ ਮੈਥ ਵਿਸ਼ੇ ਦੀ ਤਿਆਰੀ ਹੈ ਜਿਹੜੀ ਉਹ ਮੁਕੰਮਲ ਕਰ ਲਈ ਹੋਏਗੀ ਵਧੀਆ ਤਰੀਕੇ ਨਾਲ। ਤਾਂ ਫਸਟ ਆਫ ਆਲ ਆਪਾਂ ਪੇਪਰ ਪੈਟਰਨ ਡਿਸਕਸ ਕਰਾਂਗੇ, ਉਸ ਤੋਂ ਬਾਅਦ ਤੁਹਾਡੇ ਲਈ ਪੇਪਰ ਹੱਲ ਕਰਾਂਗੇ। ਠੀਕ ਹੈ ਬੇਟਾ, ਤਾਂ ਬੜੇ ਧਿਆਨ ਨਾਲ ਸੁਣਨਾਗਾ, ਸਮਝਣਾ। ਤਾਂ ਪਹਿਲਾ ਭਾਗ ਸਾਡਾ ਭਾਗ ਊੜਾ, ਜਿਹਦੇ ਵਿੱਚ ਤਿੰਨ ਪ੍ਰਸ਼ਨ ਹੋਣਗੇ ਵੀ 1 ਤੋਂ ਲੈ ਕੇ 3 ਤੱਕ। ਜਿਹੜਾ ਪਹਿਲਾ ਪ੍ਰਸ਼ਨ ਹੋਊਗਾ ਪੁੱਤ, ਉਹਦੇ ਵਿੱਚ 16 ਬਹੁ ਵਿਕਲਪੀ ਕੁਐਸਚਨ ਹੋਣਗੇ, ਇੱਕ ਇੱਕ ਅੰਕਾਂ ਵਾਲੇ, ਮਲਟੀਪਲ ਚੁਆਇਸ ਕੁਐਸਚਨਸ, ਜਿਹਦੇ ਵਿੱਚ ਤੁਹਾਨੂੰ ਚਾਰ ਆਪਸ਼ਨ ਦਿੱਤੀਆਂ ਹੋਣਗੀਆਂ, ਉਹਨਾਂ ਦੇ ਵਿੱਚੋਂ ਇੱਕ ਸਹੀ ਹੋਏਗੀ, ਤੁਸੀਂ ਟਿਕ ਕਰਨੀ ਹੈ, ਤੁਸੀਂ ਉਹ ਆਪਸ਼ਨ ਲਿਖਣੀ ਹੋਊਗੀ। ਪ੍ਰਸ਼ਨ ਨੰਬਰ 2 ਦੇ ਵਿੱਚ 7 ਜਿਹੜੇ ਪ੍ਰਸ਼ਨ ਹੋਣਗੇ ਪੁੱਤ, ਉਹ ਖਾਲੀ ਥਾਵਾਂ ਹੋਣਗੀਆਂ, ਭਰਨੀਆਂ ਹੋਣਗੀਆਂ ਤੁਸੀਂ। ਤੇ ਪ੍ਰਸ਼ਨ ਨੰਬਰ 3 ਦੇ ਵਿੱਚ 7 ਸਹੀ ਗਲਤ ਹੋਣਗੇ ਜਿਹੜੇ ਤੁਸੀਂ ਦੱਸਣੇ ਹੋਣੇ ਆ। ਭਾਗ ਆੜਾ ਦੇ ਵਿੱਚ 4 ਤੋਂ ਲੈ ਕੇ 7 ਤੱਕ, ਯਾਨੀ ਕਿ 5 ਕੁਐਸਚਨ ਦੋ ਦੋ ਅੰਕਾਂ ਵਾਲੇ। ਠੀਕ ਹੈ ਪੁੱਤ। ਉਸ ਤੋਂ ਬਾਅਦ 8 ਤੋਂ ਲੈ ਕੇ 13 ਤੱਕ, ਸੌਰੀ, ਆ 4 ਤੋਂ ਲੈ ਕੇ 7 ਤੱਕ ਜਿਹੜੇ 4 ਕੁਐਸਚਨ ਦੋ ਦੋ ਅੰਕਾਂ ਵਾਲੇ ਹੋਣਗੇ। ਉਸ ਤੋਂ ਬਾਅਦ 5 ਕੁਐਸਚਨ ਚਾਰ ਚਾਰ ਅੰਕਾਂ ਵਾਲੇ, 8 ਤੋਂ ਲੈ ਕੇ 13 ਤੱਕ 6 ਹੋ ਗਏ, ਜਿਨ੍ਹਾਂ ਵਿੱਚ ਕਿਸੇ ਤਿੰਨ ਵਿੱਚ ਅੰਦਰੂਨੀ ਛੋਟ ਹੋਏਗੀ। ਠੀਕ ਹੈ, ਮਤਲਬ ਜਾਂ ਹੋਏਗੀ। ਉਸ ਤੋਂ ਬਾਅਦ ਤਿੰਨ ਕੁਐਸਚਨ 14ਵਾਂ, 15ਵਾਂ, 16ਵਾਂ, 6 6 ਅੰਕਾਂ ਵਾਲੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਜਾਂ ਮਿਲਣੀ ਹੈ। ਨੈਕਸਟ ਹੈ, ਤਾਂ ਆਪਣਾ ਪੇਪਰ ਹੱਲ ਕਰਦੇ ਹਾਂ ਆਪਾਂ। ਇਹੋ ਜਿਹੇ ਕੁਐਸਚਨ ਤੁਹਾਨੂੰ ਪੁੱਛੇ ਜਾਣਗੇ ਵੀ, ਤਾਂ ਬੜੇ ਧਿਆਨ ਨਾਲ ਸੁਣਨਾਗਾ, ਇਹੋ ਜਿਹੇ ਕੁਐਸਚਨ ਹੀ ਆਪਾਂ ਨੂੰ ਪੇਪਰ 'ਚ ਆਉਣੇ ਆ। ਸੰਖਿਆ 2/3 ਦਾ ਜੋੜਾਤਮਕ ਉਲਟ ਕੀ ਹੈ? ਹਾਂ ਵੀ, ਜੋੜਾਤਮਕ ਉਲਟ ਕੀ ਹੁੰਦਾ ਵੀ ਜਿਹੜਾ ਇਹਦੇ ਵਿੱਚ ਅਸੀਂ ਜੋੜ ਦਈਏ, ਇਹਨੂੰ ਜ਼ੀਰੋ ਕਰਦੇ ਹਾਂ। ਤਾਂ ਜੋੜਾਤਮਕ ਉਲਟ ਦੇ ਵਿੱਚ ਕੀ ਕਰਨਾ ਹੁੰਦਾ? ਸਿਰਫ ਸਾਈਨ ਚੇਂਜ ਕਰਨਾ, ਨਿਸ਼ਾਨੀ ਬਦਲਣੀ ਹੈ। ਤਾਂ ਕਿੰਨਾ ਆ ਜਾਊਗਾ? -2/3। ਨੈਕਸਟ ਕੁਐਸਚਨ ਹੈ, ਸਮੀਕਰਨ 2x 3 ਬਰਾਬਰ x 5 ਲਈ x ਦਾ ਮੁੱਲ ਕੀ ਹੋਏਗਾ? ਹਾਂ ਵੀ, ਹੱਲ ਕਰ ਲਾਂਗੇ ਆਪਾਂ। 2x 3 ਬਰਾਬਰ x 5। ਇਹ ਵੱਡਾ ਕੁਐਸਚਨ ਵੀ ਆ ਸਕਦਾ ਬੇਟਾ ਇਹੋ ਜਿਹਾ, ਹਨਾ। ਤੈਨੂੰ ਇੱਧਰ ਲਿਆਵਾਂਗੇ x ਨੂੰ, ਇੱਧਰ ਆ ਕੇ ਮਾਈਨਸ ਦੀ ਹੋ ਜੂ, ਜਿਹੜਾ 3 ਹੈ ਉਧਰ ਜਾ ਕੇ ਮਾਈਨਸ ਦਾ ਹੋ ਜੂ, ਕਿਉਂਕਿ ਇੱਧਰ ਪਲੱਸ ਦਾ। 2x ਦੇ ਵਿੱਚੋਂ 1x ਕੱਢ ਦਾਂਗੇ, x ਰਹਿ ਜੂਗਾ। 5 ਚੋਂ 3 ਕੱਢ ਦਾਂਗੇ, ਕਿੰਨਾ ਆ ਜੂਗਾ? 2। ਤਾਂ ਜਿਹੜਾ x ਦਾ ਮੁੱਲ ਹੈ ਇਸ ਦੇ ਲਈ ਕਿੰਨਾ ਆ ਜੂਗਾ ਵੀ?
2 ਆ ਜਾਊਗਾ ਵੀ, ਬੀ ਆਪਸ਼ਨ ਸਹੀ ਬਣ ਜੂ। ਜੇਕਰ ਸਮ ਚਤੁਰਭੁਜ ਵਿੱਚ ਲਾਗਵੇਂ ਕੋਣ ਬਰਾਬਰ ਹੋ ਜਾਣ ਤਾਂ ਉਹ ਕਿਹੜੀ ਚਤੁਰਭੁਜ ਬਣਦੀ ਹੈ? ਦੇਖੋ ਵੀ ਸਮ ਚਤੁਰਭੁਜ ਦੇ ਵਿੱਚ ਕੀ ਹੁੰਦਾ? ਸਾਰੀਆਂ ਭੁਜਾਵਾਂ ਬਰਾਬਰ ਹੁੰਦੀਆਂ ਤੇ ਆਹਮੋ ਸਾਹਮਣੇ ਦੇ ਯਾਨੀ ਕਿ ਸਨਮੁਖ ਕੋਣ ਬਰਾਬਰ ਹੁੰਦੇ। ਹੁਣ ਜੇ ਲਾਗਵੇਂ ਕੋਣ ਵੀ ਬਰਾਬਰ ਹੋ ਜਾਣ, ਉਹਦਾ ਮਤਲਬ ਸਾਰੇ ਕੋਣ ਬਰਾਬਰ ਹੋ ਗਏ, ਭੁਜਾਵਾਂ ਪਹਿਲਾਂ ਹੀ ਬਰਾਬਰ ਸੀ, ਤਾਂ ਉਹ ਕੀ ਬਣ ਜੂਗੀ? ਵਰਗ ਬਣ ਜੂ। 6 ਦੇ ਵਰਗ ਅਤੇ 7 ਦੇ ਵਰਗ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਨੇ? ਵੀ ਜਿਹੜੀ ਛੋਟੀ ਸੰਖਿਆ ਹੁੰਦੀ ਆ ਉਹਨੂੰ ਆਪਾਂ ਦੋ ਨਾਲ ਗੁਣਾ ਕਰ ਕਰਨਾ, ਠੀਕ ਹੈ। ਤਾਂ ਕਿੰਨੀਆਂ ਨੇ? 12 ਸੰਖਿਆਵਾਂ ਹਨ। 106 ਵਿੱਚੋਂ ਕਿਹੜੀ ਛੋਟੀ ਤੋਂ ਛੋਟੀ ਸੰਖਿਆ ਘਟਾਈ ਜਾਵੇ ਕਿ ਇਹ ਪੂਰਨ ਵਰਗ ਬਣ ਜਾਵੇ? ਇਹ ਅਸੀਂ ਵੰਡ ਵਿਧੀ ਨਾਲ ਹੱਲ ਕਰ ਸਕਦੇ ਹਾਂ। ਨਹੀਂ, ਸਾਨੂੰ ਵਰਗ ਯਾਦ ਹੋਣੇ ਚਾਹੀਦੇ 30 ਤੱਕ ਤਾਂ ਪੁੱਤ ਆਪਾਂ ਨੂੰ ਯਾਦ ਹੀ ਹੋਣ। ਸੋ ਸਾਨੂੰ ਪਤਾ 10 ਦਾ ਵਰਗ 100 ਹੁੰਦਾ, ਜੇ ਅਸੀਂ 106 ਦੇ ਵਿੱਚੋਂ 6 ਘਟਾ ਦਈਏ ਤਾਂ 100 ਬਣ ਜੂ, ਹੈ ਨਾ? ਤਾਂ ਕੀ ਘਟਾ ਦਾਂਗੇ? 6। 1000 ਦਾ, 1000 ਦਾ ਘਣਮੂਲ ਕੀ ਬਣੂਗਾ ਵੀ 10। 10 ਨੂੰ ਤਿੰਨ ਵਾਰ ਗੁਣਾ ਕਰ ਦਾਂਗੇ, 10 ਗੁਣਾ 10 ਗੁਣਾ 10, ਤਾਂ ਆਪਣੇ ਕੋਲੇ 1000 ਬਣ ਜੂਗਾ। ਤਾਂ ਇਸ ਕਰਕੇ 1000 ਦਾ ਜਿਹੜਾ ਘਣਮੂਲ ਆ ਉਹ ਕਿੰਨਾ ਬਣੂਗਾ? 10। ਇਹਨਾਂ ਵਿੱਚੋਂ ਕਿਹੜਾ ਖਾਤੇ ਨਾਲ ਸੰਬੰਧਿਤ ਲੈਣ ਦੇਣ ਯਾਨੀ ਕਿ ਟ੍ਰਾਂਜੈਕਸ਼ਨ ਬਾਰੇ ਸੂਚਿਤ ਕਰਦਾ ਹੈ? ਵੀ ਕਿੰਨੇ ਪੈਸੇ ਤੁਸੀਂ ਕਢਵਾ ਲਏ, ਕਿੰਨੇ ਜਮ੍ਹਾਂ ਕਰਵਾਤੇ, ਤਾਂ ਕੌਣ ਸੂਚਿਤ ਕਰਦਾ ਵੀ? ਸਾਡੀ ਪਾਸਬੁੱਕ, ਜਿਹਨੂੰ ਅਸੀਂ ਬੈਂਕ ਕਾਪੀ ਵੀ ਬੋਲਦੇ ਹਾਂ, ਠੀਕ ਹੈ ਪੁੱਤ। ਨੈਕਸਟ ਹੈ, ਦਿੱਤਾ ਗਿਆ ਚਿੱਤਰ ਕਿਹਨੂੰ ਦਰਸਾਉਂਦਾ ਹੈ? ਵੀ ਇੱਥੇ ਇੱਕ ਐਕਸ ਹੋ ਗਈ, ਇੱਕ ਇਹ ਹੋ ਗਈ, ਕਿੰਨੀਆਂ ਐਕਸ ਹੋ ਗਈਆਂ? 2x, ਇੱਕ ਆ ਹੋਰ ਜੁੜ ਜੂ, ਕਿੰਨਾ ਬਣ ਜੂ ਵੀ ਇਹ? 2x 3, B option ਸਹੀ ਬਣ ਜੂਗੀ। ਨੈਕਸਟ ਹੈ, ਜੇ ਘਣ ਦੀ ਭੁਜਾ ਦੁੱਗਣੀ ਕਰ ਦਿੱਤੀ ਜਾਵੇ ਤਾਂ ਉਸ ਦਾ ਆਇਤਨ ਕਿੰਨੇ ਗੁਣਾ ਹੋ ਜਾਵੇਗਾ? ਜੇ ਘਣ ਦੀ ਭੁਜਾ ਅਸੀਂ ਦੁੱਗਣੀ ਕਰਤੀ ਤਾਂ ਉਸ ਦਾ ਆਇਤਨ 8 ਗੁਣਾ ਹੋ ਜਾਵੇਗਾ, ਠੀਕ ਹੈ। ਪਹਿਲਾਂ ਘਣ ਦਾ ਆਇਤਨ ਕਿੰਨਾ ਸੀ? L ਦੀ 3 ਹੁੰਦਾ, ਤੇ ਜੇ ਅਸੀਂ L ਨੂੰ 2L ਭਰ ਦਈਏ, ਮਤਲਬ ਦੁੱਗਣਾ ਕਰ ਦਈਏ, ਤਾਂ 2L ਦੀ 3 ਹੋ ਜੂ। ਤਾਂ 2L ਗੁਣਾ 2L ਗੁਣਾ 2L, 2 ਦੂਣੀ 4 ਦੂਣੀ 8, L ਦੀ 3, ਤਾਂ ਕਿੰਨੇ ਗੁਣਾ ਹੋ ਗਿਆ ਵੀ ਪਹਿਲਾਂ ਨਾਲੋਂ? 8 ਗੁਣਾ ਹੋ ਜਾਵੇਗਾ। ਨੈਕਸਟ ਹੈ, 4 ਸੈਂਟੀਮੀਟਰ ਤੇ 6 ਸੈਂਟੀਮੀਟਰ ਵਾਲੀ ਸਮ ਚਤੁਰਭੁਜ ਦਾ ਖੇਤਰਫਲ ਕਿੰਨਾ ਹੋਵੇਗਾ? ਕਿੰਨਾ ਹੁੰਦਾ ਵੀ ਖੇਤਰਫਲ? 1/2 ਗੁਣਾ ਵਿਕਿਰਨਾਂ ਦੀ ਗੁਣਾ, ਮਤਲਬ 1/2 ਗੁਣਾ D1 ਗੁਣਾ D2, 1/2 ਗੁਣਾ 4 ਗੁਣਾ 6, ਤਾਂ 6 ਚੌਕਾ 24 ਨੂੰ 2 ਨਾਲ ਭਾਗ ਕਰਦਾ ਕਿੰਨਾ ਆ ਜੂ ਪੁੱਤ? 12 ਵਰਗ ਸੈਂਟੀਮੀਟਰ, 12 ਸੈਂਟੀਮੀਟਰ ਦੀ 2, ਬੀ ਆਪਸ਼ਨ। 3 ਦੀ ਘਾਤ 2 ਪਲੱਸ 4 ਦੀ ਘਾਤ 2 ਦੀ ਘਾਤ 0। ਅਗਰ ਕਿਸੇ ਵੀ ਅੰਕ ਦੀ ਘਾਤ ਸਾਨੂੰ ਪੇਪਰ ਦੇ ਵਿੱਚ 0 ਮਿਲਦੀ ਹੈ ਤਾਂ ਉਹਦਾ ਆਨਸਰ ਅਸੀਂ ਕੀ ਲਿਖ ਦੇਣਾ? 1, ਕਿਉਂਕਿ ਸਾਡੇ ਕੋਲ ਆਇਡੈਂਟੀਟੀ ਹੁੰਦੀ ਹੈ ਪੁੱਤ, a ਦੀ ਘਾਤ 0 ਬਰਾਬਰ 1।
ਇਹਨਾਂ ਵਿੱਚੋਂ ਕਿਹੜਾ 3.03 ਗੁਣਾ 10 ਦੀ ਘਾਤ 6 ਦੇ ਬਰਾਬਰ ਹੈ? ਤਾਂ ਦੇਖੋ ਕਿੰਨੀਆਂ ਜ਼ੀਰੋਆਂ ਲਾਉਣੀਆਂ? 6, ਪਰ ਦੋ ਆਪਣੇ ਕੋਲੇ ਅੰਕ ਪਏ ਆ ਤਾਂ 4 ਹੀ ਲਾਉਣੀਆਂ, ਤਾਂ ਸੀ ਆਪਸ਼ਨ ਸਹੀ ਆ ਜੂ। ਉਸ ਤੋਂ ਬਾਅਦ ਇਹਨੂੰ ਭਾਗ ਕਰਨਾ ਵੀ 4x ਦੀ 2 ਨੂੰ 2 ਨਾਲ ਭਾਗ ਕਰਨਾ। ਜਦੋਂ ਇਹਨੂੰ ਇਹਦੇ ਨਾਲ ਭਾਗ ਕਰਾਂਗੇ ਤਾਂ -1 ਆ ਜੂ, ਅੱਗੇ ਮਾਈਨਸ ਮਾਈਨਸ ਪਲੱਸ ਹੋ ਜੂ। 4 ਦੂਣੀ 8 ਹੁੰਦੇ ਆ, ਤਾਂ ਉੱਪਰ ਦਾ 2 ਬਾਜੂ, ਨੀਚੇ ਕੀ ਬਾਜੂ? X। ਸੀ ਆਪਸ਼ਨ ਸਾਡੀ ਸਹੀ। ਇਹਨਾਂ ਵਿੱਚ ਸਾਂਝਾ ਗੁਣਨਖੰਡ, ਦੇਖੋ ਬੇਟਾ, ਇਹਨਾਂ ਵਿੱਚ ਸਾਂਝਾ ਗੁਣਨਖੰਡ ਕੋਈ ਨਹੀਂ ਹੈ ਨਾ। ਤਾਂ ਜੇ ਨਹੀਂ ਹੈਗਾ, ਉਹਦਾ ਮਤਲਬ ਇੱਕ ਤਾਂ ਉਹਨਾਂ ਦੇ ਵਿੱਚ ਸਾਂਝਾ ਹੈ ਨਾ, ਇੱਕ ਨਾਲ ਤਾਂ ਦੋਨੇ ਵੰਡੀ ਜਾਂਦੇ ਆ, ਤਾਂ ਇੱਕ ਹੈ ਸਾਂਝਾ ਗੁਣਨਖੰਡ। ਇਹਨਾਂ ਵਿੱਚੋਂ ਕਿਹੜਾ ਬਿੰਦੂ x ਧੁਰੇ ਤੇ ਸਥਿਤ ਹੈ? X ਧੁਰੇ ਤੇ y 0 ਹੁੰਦੀ ਹੈ। ਪੁੱਤ, ਜਿਹੜਾ ਆਪਣਾ ਪੁਆਇੰਟ ਹੁੰਦਾ ਉਹ ਹੁੰਦਾ x y type, ਹਨਾ। ਜੇ ਕੋਈ ਬਿੰਦੂ x ਧੁਰੇ ਤੇ ਆ, ਉਸ ਦੇ ਲਈ y ਵਾਲਾ ਪੁਆਇੰਟ, ਮਤਲਬ ਦੂਸਰੇ ਨੰਬਰ ਵਾਲਾ ਪੁਆਇੰਟ 0 ਹੋਊਗਾ। ਤਾਂ ਕਿਹੜਾ ਬਣੂ ਇਹਦੇ ਵਿੱਚ? 4 0। ਇਹਨਾਂ ਵਿੱਚੋਂ ਕਿਹੜਾ ਜੋੜ ਦਾ ਕਰਮ ਵਟਾਂਦਰਾ ਗੁਣ, ਮਤਲਬ ਜੋੜ ਦੇ ਵਿੱਚ ਕਰਮ ਵਟਾਂਦਰਾ ਗੁਣ ਲੱਗਿਆ ਹੋਵੇ? X y ਬਰਾਬਰ y x, ਇਹ ਜੋੜ ਦਾ ਕਰਮ ਵਟਾਂਦਰਾ ਗੁਣ ਹੈ। ਨੈਕਸਟ ਹੈ ਵੀ ਖਾਲੀ ਥਾਂ ਭਰਨੀਆਂ ਨੇ। ਇਹਦੇ ਵਿੱਚ ਸਾਨੂੰ ਬੇਟਾ ਕੁਛ ਨਹੀਂ ਦਿੱਤਾ ਹੋਊਗਾ, ਅਸੀਂ ਆਪ ਖੁਦ ਭਰਨੀਆਂ ਨੇ, ਮਤਲਬ ਪਹਿਲਾਂ ਸਾਨੂੰ ਦਿੱਤਾ ਹੁੰਦਾ ਸੀ। ਜੇਕਰ ਆਇਤ ਦੇ ਇੱਕ ਵਿਕਿਰਨ ਦੀ ਲੰਬਾਈ 6 ਸੈਂਟੀਮੀਟਰ ਹੈ ਤਾਂ ਆਇਤ ਦੇ ਦੂਸਰੇ ਵਿਕਿਰਨ ਦੀ ਲੰਬਾਈ ਵੀ 6 ਸੈਂਟੀਮੀਟਰ ਹੀ ਹੋਵੇਗੀ, ਕਿਉਂਕਿ ਆਇਤ ਦੇ ਵਿਕਿਰਨ ਕੀ ਹੁੰਦੇ ਆ? ਬਰਾਬਰ। ਨੈਕਸਟ ਹੈ, ਪਾਈ ਚਾਰਟ ਵਿੱਚ ਕੁੱਲ ਕੇਂਦਰੀ ਕੋਣ ਦਾ ਜੋੜ ਕਿੰਨਾ ਹੁੰਦਾ ਵੀ? 360 ਡਿਗਰੀ, ਠੀਕ ਹੈ। ਅੱਗੇ ਇਸ ਦੇ ਵਰਗਮੂਲ ਵਿੱਚ ਸਿਫਰਾਂ ਦੀ ਗਿਣਤੀ। ਹੁਣ ਇਸ ਦੇ ਜੇ ਵਰਗ ਪੁੱਛਿਆ ਹੁੰਦਾ ਫਿਰ ਤਾਂ ਦੁੱਗਣੀਆਂ ਕਰ ਦਿੰਦੇ, ਹੁਣ ਵਰਗਮੂਲ ਪੁੱਛਿਆ ਤਾਂ ਇਹਦੇ ਸਿਫਰਾਂ ਦੀ ਗਿਣਤੀ ਕਿੰਨੀ ਹੋਊਗੀ? ਇੱਕ ਹੋਊਗੀ, ਇੱਕ ਸਿਫਰ ਹੋਊਗੀ, ਇੱਥੇ ਦੋ ਨੇ ਨਾ। ਨੈਕਸਟ, 1 ਸੈਂਟੀਮੀਟਰ ਭੁਜਾ ਵਾਲੇ ਡੈਸ਼ ਘਣਾਂ ਨੂੰ ਮਿਲਾ ਕੇ 2 ਸੈਂਟੀਮੀਟਰ ਵਾਲਾ ਇੱਕ ਘਣ ਬਣ ਸਕਦਾ ਹੈ। ਕਿੰਨੇ 1 ਸੈਂਟੀਮੀਟਰ ਵਾਲੇ ਮਿਲਾਵਾਂਗੇ ਵੀ 2 ਸੈਂਟੀਮੀਟਰ ਵਾਲਾ ਬਣ ਜਾਊਗਾ? 8। 8 ਮਿਲਾਉਣੇ ਪੈਣਗੇ ਪੁੱਤ, ਠੀਕ ਹੈ। GST ਵਿੱਚ ਕਿੰਨੀਆਂ ਟੈਕਸ ਸਲੈਬਾਂ ਹਨ ਵੀ? ਕਿੰਨੀਆਂ ਟੈਕਸ ਸਲੈਬਾਂ ਨੇ? 5 ਟੈਕਸ ਸਲੈਬਾਂ ਹਨ। ਨੈਕਸਟ ਹੈ, ਇਹਦਾ ਮਿਆਰੀ ਰੂਪ ਜੇ ਅਸੀਂ 2 ਤੋਂ ਬਾਅਦ ਦਸ਼ਮਲਵ ਲਾਵਾਂਗੇ, 2.1 ਗੁਣਾ 10 ਦੀ ਘਾਤ ਮਾਈਨਸ ਚ ਆਊਗੀ। ਕਿੰਨੀਆਂ ਜ਼ੀਰੋਆਂ ਹੋ ਗਈਆਂ ਵੀ? 4 ਤੇ 2 6, 1 2 ਤੱਕ ਆ ਗਿਆ, ਆਪਾਂ 7 ਅੱਖਰ ਟੱਪ ਗਏ ਹਨਾ। ਤਾਂ 2.1 ਗੁਣਾ 10 ਦੀ ਘਾਤ ਮਾਈਨਸ 7। ਬਿੰਦੂ 2 7 ਵਿੱਚ ਭੁਜ ਕਿੰਨਾ? ਭੁਜ ਹੈਗਾ ਵੀ 2, ਜੇ ਕੋਟੀ ਪੁੱਛ ਲੈਂਦੇ ਫਿਰ ਕਿੰਨਾ ਹੋਣਾ ਸੀ? 7। ਅੱਗੇ ਵੀ ਇਹ ਸਹੀ ਗੱਲ ਦੱਸਣੀ ਆ, 2x 3 ਬਰਾਬਰ 5y 2 ਇੱਕ ਚੱਲ ਵਿੱਚ ਰੇਖੀ ਸਮੀਕਰਨ ਨਹੀਂ ਹੈ। ਤਾਂ ਇਹ ਬਿਲਕੁਲ ਸਹੀ ਹੈ ਪੁੱਤ, ਇਹ ਇੱਕ ਚੱਲ ਵਿੱਚ ਰੇਖੀ ਸਮੀਕਰਨ ਨਹੀਂ ਹੈ ਕਿਉਂਕਿ ਇਹਦੇ ਵਿੱਚ ਦੋ ਚੱਲ ਨੇ ਵੀ, ਇੱਕ x ਹੈ ਇੱਕ y ਹੈ, ਤਾਂ ਇਹ ਬਿਲਕੁਲ ਸਹੀ ਹੈ। ਸਮਾਂਤਰ ਚਤੁਰਭੁਜ ਦੇ ਵਿਕਿਰਨ ਬਰਾਬਰ ਹੁੰਦੇ ਹਨ, ਗਲਤ ਹੈ ਵੀ, ਵਿਕਿਰਨ ਆਇਤ ਅਤੇ ਵਰਗ ਵਿੱਚ ਬਰਾਬਰ ਹੁੰਦੇ ਆ। ਇੱਕ ਥੈਲਾ ਜਿਸ ਵਿੱਚ 10 ਨੀਲੀਆਂ ਗੇਂਦਾਂ ਹਨ, ਲਾਲ ਗੇਂਦ ਮਿਲਣ ਦੀ ਸੰਭਾਵਨਾ 3/10 ਹੈ, ਇਹ ਵੀ ਗਲਤ ਹੈ ਕਿਉਂਕਿ ਉਹਦੇ ਵਿੱਚ ਲਾਲ ਗੇਂਦ ਹੀ ਹੈ ਨਹੀਂ, ਹਨਾ।
7y minus 5 ਇੱਕ ਦੋ ਪਦੀ ਹੈ, ਮਤਲਬ ਦੋ ਪਦੀ ਵਿਅੰਜਕ ਹੈ, ਬਿਲਕੁਲ ਸਹੀ ਹੈ। ਸਿਲੰਡਰ ਦੀ ਕੁੱਲ ਸਤ੍ਹਾ ਦਾ ਖੇਤਰਫਲ 2 ਪਾਈ r r plus h ਹੈ, ਬਿਲਕੁਲ ਸਹੀ ਹੈ। ਇਹਨੂੰ ਐਂ ਵੀ ਲਿਖ ਦਿੰਦੇ ਆ ਪੁੱਤ, 2 ਪਾਈ r h plus 2 ਪਾਈ r ਦੀ 2, ਹਨਾ। ਜੇ ਅਸੀਂ ਇੱਥੋਂ 2 ਪਾਈ r ਬਾਹਰ ਕੱਢ ਲਾਂਗੇ ਤਾਂ ਇਹੀ ਬਣਦਾ ਨਾ 2 ਪਾਈ r r plus h, ਤਾਂ ਇਹ ਬਿਲਕੁਲ ਸਹੀ ਹੈ। ਜੇਕਰ ਚੱਲ ਇਕੱਠੇ ਵੱਧਦੇ ਜਾਂ ਘਟਦੇ ਨੇ ਤਾਂ ਉਹ ਹਮੇਸ਼ਾ ਉਲਟ ਸਮਾਨ ਅਨੁਪਾਤ ਵਿੱਚ ਹੁੰਦੇ ਨੇ, ਤਾਂ ਇਹ ਗਲਤ ਹੈ ਵੀ ਜੇ ਇਕੱਠੇ ਵੱਧਦੇ ਜਾਂ ਘਟਦੇ ਨੇ ਤਾਂ ਦੋਨੇ ਸਿੱਧੇ ਸਮਾਨ ਅਨੁਪਾਤ 'ਚ ਹੁੰਦੇ ਨੇ। ਤਸਮਕ x ਦੀ 2 ਮਾਈਨਸ ਦਾ 6x plus 9 ਦੇ ਗੁਣਨਖੰਡ x minus 3 x minus 3 ਹਨ, ਇਹ ਬਿਲਕੁਲ ਸਹੀ ਹੈ। ਠੀਕ ਹੈ, ਜਦੋਂ ਇਹਦੇ ਗੁਣਨਖੰਡ ਬਣਾਵਾਂਗੇ ਇੰਨੀ ਬਣਨਗੇ। ਓਕੇ, ਅੱਗੇ ਵੀ ਦੋ ਅੰਕਾਂ ਦੇ ਨੇ, ਕਹਿੰਦੇ ਇਹਨੂੰ ਹੱਲ ਕਰੋ, ਪਹਿਲਾਂ ਹੱਲ ਕਰਕੇ ਗੁਣਾਤਮਕ ਉਲਟ ਕੱਢਣਾ, ਪਹਿਲਾਂ ਹੱਲ ਕਰਨਾ ਫਿਰ ਗੁਣਾਤਮਕ ਉਲਟ ਕੱਢਣਾ। ਚਲੋ ਪਹਿਲਾਂ ਹੱਲ ਕਰਦੇ ਹਾਂ। 5/8 ਗੁਣਾ 4/3, ਤਾਂ 5 ਚੌਕਾ 20, ਠੀਕ ਹੈ, ਤਾਂ 8 ਤੀਆ 24, ਕਿਹੜੇ ਪਹਾੜੇ ਤੇ ਕੱਟੇ ਜਾਂਦੇ ਆ ਵੀ ਕੱਟ ਦੋ। ਠੀਕ ਹੈ, 4 ਤੇ ਕੱਟੇ ਜਾਂਦੇ ਆ, 4 5 20, 6 ਚੌਕਾ 24, ਤਾਂ 5/6। ਹੁਣ 5/6 ਦਾ ਗੁਣਾਤਮਕ ਉਲਟ ਕੀ ਆਊ ਪੁੱਤ? 6/5, ਤਾਂ 6/5 ਉੱਤਰ ਆ ਜੂ। ਅਭਾਜ ਗੁਣਨਖੰਡ ਵਿਧੀ ਨਾਲ ਪ੍ਰਯੋਗ ਕਰਕੇ 3600 ਦਾ ਵਰਗਮੂਲ ਪਤਾ ਕਰੋ, ਤਾਂ 3600 ਦੋ ਜ਼ੀਰੋਆਂ ਨੇ ਤਾਂ 10 ਤੇ ਲੈ ਜਾਓ, 360 ਫਿਰ 10 ਤੇ ਲੈ ਜਾਓ, ਕਿੰਨਾ ਆ ਜੂ ਵੀ 36, ਫਿਰ 6 ਤੇ ਲੈ ਜਾਂਦੇ ਆ, 6 6 36 ਹੁੰਦੇ ਆ, ਫਿਰ 6 ਤੇ ਆਹ ਗੁਣਨਖੰਡ ਬਣ ਗਏ। ਤਾਂ ਇਹਦਾ ਕੀ ਬਣੂ? ਇੱਥੋਂ 10 ਨਿਕਲ ਜੂ, ਇੱਕ ਇੱਥੋਂ 6 ਨਿਕਲ ਜੂ, ਤਾਂ 10 ਗੁਣਾ 6 ਕਿੰਨਾ ਆ ਜੂ ਇਹਦਾ ਵੀ 60 ਆ ਜੂ ਵਰਗਮੂਲ। ਠੀਕ ਹੈ, 4 ਦੀ 3 ਮਾਈਨਸ 3 ਦੀ 3 ਦਾ ਮੁੱਲ ਪਤਾ ਕਰੋ। ਇਹਦੇ ਲਈ ਆਪਣੇ ਕੋਲੇ ਸੂਤਰ ਵੀ ਹੁੰਦਾ, ਉਹ ਵੀ ਲਾ ਸਕਦੇ ਹਾਂ, 1 ਪਲੱਸ 4 ਗੁਣਾ 3 ਗੁਣਾ 3, ਜਿਨ੍ਹਾਂ ਦੀ ਘਟਾ ਕਰਨੀ ਉਹਨਾਂ ਨੂੰ ਲਿਖਣਾ, ਗੁਣਾ 3 ਕਰਨਾ। ਤਾਂ 1 ਪਲੱਸ 4 ਤੀਏ 12, 12 ਤੀਏ 36, 36 ਤੇ 1 37, ਐਵੇਂ ਹੱਲ ਕਰ ਸਕਦੇ ਹਾਂ। ਜਾਂ ਫਿਰ 4 ਦੀ 3 ਕਰ ਲਓ ਵੀ ਚੁੱਕ ਚੁੱਕ 16 ਚੌਕਾ 64 ਹੁੰਦੇ ਆ, ਤੀਓ ਤੀਏ 9 ਤੀਏ 27 ਹੁੰਦੇ ਆ, ਮਾਈਨਸ ਕਰ ਲਾਂਗੇ, ਕਿੰਨਾ ਆ ਜਾਊਗਾ 37। ਠੀਕ ਹੈ, ਐਂ ਵੀ ਹੱਲ ਕਰ ਸਕਦੇ ਹਾਂ। ਇਹਦਾ ਮੁੱਲ ਪਤਾ ਕਰਨਾ ਵੀ 3 ਦੀ ਘਾਤ ਮਾਈਨਸ 1, 3 ਦੀ ਘਾਤ 3 ਪਲੱਸ 3 ਦੀ ਘਾਤ 2। ਪਹਿਲਾਂ ਆਧਾਰ ਬਰਾਬਰ ਨੇ, ਉੱਪਰ ਘਾਤਾਂ ਦਾ ਜੋੜ ਕਰ ਦਈਏ, 3 ਦੀ ਘਾਤ ਮਾਈਨਸ 1 ਪਲੱਸ ਦਾ 3, ਥੱਲੇ ਹੈਗਾ 3 ਦੀ ਘਾਤ 2 ਬਈ, ਉੱਪਰ ਮਾਈਨਸ 1 ਪਲੱਸ 3 ਮਤਲਬ 3 ਦੀ ਘਾਤ 2 ਹੋ ਜੂ, ਥੱਲੇ ਵੀ 3 ਦੀ ਘਾਤ 2 ਆ, ਕੱਟੇ ਜਾਣਗੇ ਤਾਂ ਕਿੰਨਾ ਉੱਤਰ ਆ ਜੂ ਸਾਡਾ? 1 ਆ ਜੂਗਾ। ਉਸ ਤੋਂ ਬਾਅਦ ਪੁੱਤ 4 4 ਅੰਕਾਂ ਵਾਲੀ ਹੈ, ਤੁਹਾਡੇ ਲਈ ਨੇ, ਇਹ ਤੁਸੀਂ ਹੱਲ ਕਰਨੇ ਆ, ਬਸ ਆਪਣੀ ਬੁੱਕ ਦੇ ਵਿੱਚ ਵੀ ਹੈਗੇ ਨੇ, ਹੱਲ ਕਰਕੇ ਵੇਖਣੇ ਆ, ਹੱਲ ਕਰ ਸਕਦੇ ਹੋ ਤੁਸੀਂ। ਅੱਗੇ ਸਮਚਤੁਰਭੁਜ ਦਿੱਤੀ ਹੋਈ ਹੈ, x ਤੇ y ਦੇ ਮੁੱਲ ਪਤਾ ਕਰਨੇ ਆ। ਆਪਾਂ ਨੂੰ ਪਤਾ ਵੀ ਸਮਚਤੁਰਭੁਜ ਦੇ ਵਿਕਰਨ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ, ਤਾਂ 3y plus 2 ਇਹਨੂੰ ਤੁਸੀਂ ਬਰਾਬਰ ਰੱਖ ਦੋਗੇ 11 ਦੇ, ਸਮੀਕਰਨ ਨੂੰ ਹੱਲ ਕਰਕੇ y ਦਾ ਮੁੱਲ ਕੱਢ ਦੋਗੇ। ਉਸ ਤੋਂ ਬਾਅਦ 2x 1 ਨੂੰ ਬਰਾਬਰ ਰੱਖ ਦੋਗੇ 9 ਦੇ, ਇਹਨੂੰ ਵੀ ਸਮੀਕਰਨ ਨੂੰ ਹੱਲ ਕਰ ਦੋਗੇ, ਠੀਕ ਹੈ। ਪਰ ਇਸ 'ਤੇ ਇੱਕ ਲਾਈਨ ਲਿਖਣੀ ਬਹੁਤ ਜ਼ਰੂਰੀ ਆ ਪੁੱਤ, ਜਿਹੜੀ ਕਿ ਅਸੀਂ ਨਹੀਂ ਲਿਖਦੇ ਜ਼ਿਆਦਾਤਰ, ਵੀ ਸਮ ਚਤੁਰਭੁਜ ਦੇ ਵਿਕਿਰਨ ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਹਨ। ਫੇਰ ਬਰਾਬਰ ਕਰਨੇ ਆ। ਅੱਗੇ ਇਹ ਕੁਐਸਚਨ ਕਰਨਾ, ਪਹਿਲਾਂ ਇਹਨਾਂ ਦਾ ਜੋੜ ਕਰਨਾ ਦੋਨਾਂ ਦਾ, ਅੰਦਰ ਗੁਣਾ ਕਰ ਲਓਗੇ x ਨੂੰ, ਇੱਥੇ ਵੀ 3x ਨੂੰ ਅੰਦਰ ਗੁਣਾ ਕਰ ਲਓਗੇ। ਪਹਿਲਾਂ ਜੋੜ ਕਰਨਾ ਇਹਨਾਂ ਦੋਵਾਂ ਦਾ, ਫਿਰ ਇਹਦੇ ਵਿੱਚੋਂ ਘਟਾਉਣਾ ਗਾ, ਠੀਕ ਹੈ। ਉਸ ਤੋਂ ਬਾਅਦ 11ਵਾਂ ਕੁਐਸਚਨ ਸਿੱਧਾ ਤੇ ਉਲਟ ਸਮਾਨ ਅਨੁਪਾਤ ਚ ਸੌਖਾ, ਬਿਲਕੁਲ ਸਿੰਪਲ ਆ ਪੱਤੇ ਦਾ, ਇਹਦੇ ਵਿੱਚ ਤਾਂ ਕੁਛ ਵੀ ਦਿੱਕਤ ਨਹੀਂ ਹੈਗੀ, ਠੀਕ ਹੈ। ਉਸ ਤੋਂ ਬਾਅਦ ਗੁਣਨ ਖੰਡੀਕਰਨ ਕਰੋ ਵੀ x ਦੀ 2 5x 6, ਗੁਣਨ ਖੰਡੀਕਰਨ ਕਰਨਾ ਤਾਂ ਗੁਣਾ ਕਰਕੇ ਤਾਂ ਸਾਡੇ ਕੋਲ ਬਣ ਜੇ 6, ਜੋੜ ਜਾਂ ਘਟਾ ਕਰਕੇ ਬਣ ਜੇ 5, ਤਾਂ 3 ਦੂਣੀ 6, 3 ਤੇ 2 5। ਖੋਲ੍ਹਣਾ ਕਿਹਨੂੰ ਆ ਪੁੱਤ? ਵਿਚਕਾਰ ਵਾਲੇ ਨੂੰ। ਕਿਵੇਂ ਖੋਲਾਂਗੇ? ਮਾਈਨਸ ਦਾ 3x minus ਦਾ 2, ਮਾਈਨਸ ਦੇ ਕਿਉਂ ਲਏ ਆ? ਕਿਉਂਕਿ 5 ਸਾਡੇ ਕੋਲ ਮਾਈਨਸ ਦਾ, ਠੀਕ ਹੈ, ਪਲੱਸ ਦਾ 6। ਇਹਨਾਂ ਦੋਵਾਂ ਵਿੱਚੋਂ ਕੀ ਸਾਂਝਾ ਨਿਕਲ ਜੂ ਵੀ x ਆ ਦੋਵਾਂ 'ਚ, ਤਾਂ ਇੱਥੇ ਤਾਂ x ਬਚ ਗਿਆ, ਇੱਕ x ਬਾਹਰ ਕੱਢ ਲਈ, ਇੱਥੇ ਇਕੱਲਾ 3 ਬਚ ਗਿਆ ਕਿਉਂਕਿ x ਆਪਾਂ ਬਾਹਰ ਕੱਢ ਲਈ। ਇਹਦੇ ਵਿੱਚ ਕੀ ਸਾਂਝਾ? 2, 2 ਤੇ 6 ਹੁੰਦੇ ਆ, 2 ਬਾਹਰ ਕੱਢ ਲਾਂਗੇ ਮਾਈਨਸ ਦਾ, ਤਾਂ ਆਪਣੇ ਕੋਲ ਕੀ ਬਚ ਜੂ? x 3, ਹਨਾ। ਤਾਂ ਆਪਣੇ ਕੋਲੇ ਦੋ ਗੁਣਨਖੰਡ ਬਣ ਗਏ ਵੀ ਇੱਕ ਤਾਂ ਬਣ ਗਿਆ x 2, ਇੱਕ ਬਣ ਗਿਆ x 3। ਇਹਨਾਂ ਦੋਵਾਂ ਚੋਂ ਇੱਕ ਲੈਣਾ ਹੁੰਦਾ, ਇੱਕ ਇਹਨਾਂ ਦੋਵਾਂ ਨੂੰ ਮਿਲਾ ਕੇ ਬਣਾਉਣਾ ਹੁੰਦਾ x 2, ਠੀਕ ਹੈ, ਐਵੇਂ ਬਣੂਗਾ। ਉਸ ਤੋਂ ਬਾਅਦ ਮਿਲਾਨ ਕਰਨਾ ਵੀ ਆਇਡੈਂਟੀਟੀ ਦੇ ਹਿਸਾਬ ਨਾਲ ਕਰ ਦਾਂਗੇ। ਪਹਿਲੀ ਆਇਡੈਂਟੀਟੀ ਹੈਗੀ ਆ a ਦੀ 2 b ਦੀ 2, ਮਤਲਬ a b a b। ਅੱਗੇ ਹੈਗੀ ਆ ਵੀ a b ਦੀ 2, ਹਨਾ, ਉਹ ਕਿਹਦੇ ਬਰਾਬਰ ਹੁੰਦੀ ਹੈ? ਦੋ ਵਾਰੀ ਖੁੱਲ੍ਹ ਜੂ, a b a b, ਇਸ ਤਰ੍ਹਾਂ ਮਿਲ ਜੂ। ਉਸ ਤੋਂ ਬਾਅਦ ਹੈਗਾ 4x ਦੀ 2 4, ਮਤਲਬ 4x ਬਾਹਰ ਕੱਢ ਲਈਏ ਤਾਂ x ਦੀ 2, 4x ਬਾਹਰ ਕੱਢ ਲਈਏ ਤਾਂ x 1 ਬਾਜੂ, ਇਹਦੇ ਨਾਲ ਮਿਲ ਜੂ। ਲਾਸਟ ਆ ਜਿਹੜਾ ਫਿਰ ਉਹ b option ਨਾਲ ਮਿਲ ਜੂਗਾ। ਸਿੰਪਲ ਸੀ ਇਹ ਵੀ। ਰੇਖੀ ਗ੍ਰਾਫ ਬਣਾਉਣਾ ਆ ਬਿਲਕੁਲ ਸਿੰਪਲ ਆ ਪਤਾ, ਹਨਾ। ਇੱਕ ਪਾਸੇ ਤਾਂ ਸੇਬਾਂ ਦਾ ਭਾਰ ਲੈ ਲਾਂਗੇ ਕਿਲੋਗ੍ਰਾਮ 'ਚ, ਇੱਕ ਪਾਸੇ ਲੈ ਲਾਂਗੇ ਮੁੱਲ। ਭਾਰ ਨੂੰ ਤਾਂ ਇੱਧਰ ਲੈ ਲਾਂਗੇ x ਧੁਰੇ ਤੇ, ਠੀਕ ਹੈ, ਮੁੱਲ ਨੂੰ ਇੱਧਰ ਲੈ ਲਾਂਗੇ, ਬਣਾ ਦਾਂਗੇ। ਪਹਿਲਾਂ ਪੁਆਇੰਟ ਲਾਵਾਂਗੇ ਐਵੇਂ, ਫਿਰ ਮਿਲਾ ਦਾਂਗੇ, ਓਕੇ। ਫਿਰ ਗ੍ਰਾਫ ਤੋਂ 6 ਕਿਲੋਗ੍ਰਾਮ ਤੇ 8 ਕਿਲੋਗ੍ਰਾਮ ਦਾ ਮੁੱਲ ਵੀ ਪਤਾ ਕਰਨਾ ਗਾ। ਉਸ ਤੋਂ ਬਾਅਦ ਵੀ ਗ੍ਰਾਫ ਆਪਣੇ ਕੋਲ ਬਣਿਆ ਹੋਇਆ ਪੁੱਤ, ਉੱਤਰ ਦੇਣੇ ਆ। ਉਹ ਉਮਰ ਗੁੱਟ ਲਿਖੋ ਜਿਸ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਵੱਧ ਹੈ। ਤਾਂ ਆਹ ਉਮਰ ਗੁੱਟ ਦੇ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਵੱਧ ਆ ਵੀ ਦੂਜੇ ਨੰਬਰ ਵਾਲਾ ਦੇਖੀਏ ਕਿਹੜਾ ਇਹ। ਇਹ ਹੈਗਾ ਵੀ 15 ਤੋਂ 20। ਕਿਹੜਾ ਇਹ? ਆਹ ਸੀ ਆਹ ਵਾਲਾ, ਠੀਕ ਹੈ। ਕਿਹੜਾ ਇਹ ਵੀ? 15 ਤੋਂ 20। ਤਾਂ ਅਸੀਂ ਲਿਖਾਂਗੇ 15 ਤੋਂ 20 ਉਮਰ ਗੁੱਟ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਵੱਧ ਹੈ। ਨੈਕਸਟ, ਸਭ ਤੋਂ ਘੱਟ ਬਾਰੰਬਾਰਤਾ ਕੀ ਹੈ ਵੀ? ਸਭ ਤੋਂ ਘੱਟ ਬਾਰੰਬਾਰਤਾ ਕਿਹੜੀ ਆ ਸੀ?
ਠੀਕ ਹੈ, 300 ਥੋੜ੍ਹਾ ਜਿਹਾ ਉੱਪਰ ਹੈ, ਤਾਂ 320 ਲੈ ਲਾਂਗੇ ਇਹਨੂੰ। ਠੀਕ ਹੈ, ਅੱਗੇ ਹੈ, ਕਿਸ ਗੁੱਟ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਘੱਟ ਹੈ? ਕਿਹੜੇ ਗੁੱਟ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਘੱਟ ਹੈ ਵੀ? ਇਸੇ 'ਚ ਹੀ ਘੱਟ ਹੈ। ਕਿਹੜਾ ਇਹ? 10 ਤੋਂ 15 ਉਮਰ ਗੁੱਟ ਵਿੱਚ ਸਾਖਰ ਔਰਤਾਂ ਦੀ ਗਿਣਤੀ ਸਭ ਤੋਂ ਘੱਟ ਹੈ। ਉਮਰ ਗੁੱਟ 35 ਤੋਂ 40 ਵਿੱਚ ਕਿੰਨੀਆਂ ਨੇ ਵੀ? 35 ਤੋਂ 40 ਵਾਲਾ ਲਾਸਟ ਆ ਨਾ, ਆਹ ਸੀ 35 ਤੋਂ 40 ਵਾਲਾ, ਤਾਂ ਇਹਦੇ ਸਾਹਮਣੇ ਵਿਚਾਲੇ ਜੇ ਆ ਗਿਆ, ਤਾਂ ਕਿੰਨਾ ਲਿਖ ਦਾਂਗੇ? 300 ਤੋਂ 400 ਦੇ ਵਿਚਾਲੇ 350, 350। ਇਹ ਆਇਤ ਚਿੱਤਰ ਕਿਸ ਸੂਚਨਾ ਨੂੰ ਦਰਸਾਉਂਦਾ ਹੈ ਵੀ? ਇਹ ਸਾਡੀ ਕੁਐਸਚਨ ਦੇ ਵਿੱਚ ਵੀ ਲਿਖਿਆ ਗਿਆ। ਇਹ ਆਇਤ ਚਿੱਤਰ ਕਿਸੇ ਕਸਬੇ ਵਿੱਚ 10 ਤੋਂ 40 ਸਾਲ ਉਮਰ ਗੁੱਟ ਵਿੱਚ ਸਾਖਰ ਔਰਤਾਂ ਦੀ ਗਿਣਤੀ ਨੂੰ ਦਰਸਾਉਂਦਾ ਹੈ। ਇਹ ਤਾਂ ਕੁਐਸਚਨ ਦੇ ਵਿੱਚ ਹੀ ਲਿਖਿਆ ਹੋਇਆ ਉੱਤਰ। ਠੀਕ ਹੈ, ਐਵੇਂ ਅਸੀਂ ਪੜ੍ਹਨਾ ਧਿਆਨ ਨਾਲ। ਉਸ ਤੋਂ ਬਾਅਦ ਬੇਟਾ ਪਾਈ ਚਾਰਟ ਬਣਾਉਣਾ। ਪਹਿਲਾਂ ਰੰਗ ਲਿਖਾਂਗੇ ਵਿਅਕਤੀਆਂ ਦੀ ਗਿਣਤੀ, ਫਿਰ ਆਪਾਂ ਕੀ ਬਣਾਵਾਂਗੇ ਪੁੱਤ? ਭਿੰਨ ਬਣਾਵਾਂਗੇ, ਫਿਰ ਆਪਾਂ ਕੇਂਦਰੀ ਕੋਣ ਬਣਾਵਾਂਗੇ, ਫਿਰ ਆਪਾਂ ਐਂਡ ਤੇ ਬਣਾਉਣਾ ਪਾਈ ਚਾਰਟ। ਨੈਕਸਟ ਹੈ ਵੀ ਇੱਕ ਵਿਅਕਤੀ ਇੱਕ ਪੁਰਾਣੀ ਮੋਟਰਸਾਈਕਲ 16,000 ਵਿੱਚ ਖਰੀਦਦਾ ਹੈ, 5% ਸਾਲਾਨਾ ਦਰ ਨਾਲ ਇਸ ਦੇ ਮੁੱਲ ਵਿੱਚ ਕਮੀ ਹੋ ਗਈ, 2 ਸਾਲ ਬਾਅਦ ਦੱਸਣਾ। ਠੀਕ ਹੈ, ਤਾਂ ਉਹ ਲਾ ਦਾਂਗੇ ਆਪਾਂ A ਬਰਾਬਰ P 1 ਮਾਈਨਸ R ਬਟਾ 100 ਦੀ ਘਾਤ T। ਜੇ ਕਮੀ ਹੋਈ ਹੈ ਤਾਂ ਮਾਈਨਸ ਪਾਵਾਂਗੇ ਇੱਥੇ, ਜੇ ਵਾਧਾ ਹੋਇਆ ਤਾਂ ਪਲੱਸ ਪਾ ਦਾਂਗੇ। ਠੀਕ ਹੈ, ਇਸ ਨਾਲ ਹੱਲ ਕਰਦੇ ਹਾਂ। ਚਲੋ ਆਪਾਂ ਭਰ ਦਿੰਦੇ ਹਾਂ। P ਦੀ ਥਾਂ 'ਤੇ ਕੀ ਭਰ ਦਈਏ? 16,000, 1 ਮਾਈਨਸ R ਕਿੰਨਾ ਹੈ? 5 ਬਟਾ 100 ਕਿੰਨਾ? 2, ਤਾਂ 20 500 ਹੁੰਦੇ ਆ। ਠੀਕ ਹੈ, ਤਾਂ ਇਹ ਬਣ ਜੂਗਾ 19 ਬਟਾ 20, 19 ਬਟਾ 20। ਚਲੋ 16,000 ਗੁਣਾ 19 ਬਟਾ 20 ਗੁਣਾ 19 ਬਟਾ 20, ਤਾਂ ਜ਼ੀਰੋਆਂ ਕੱਟੀਆਂ ਗਈਆਂ 2, ਤੇ ਇੱਧਰ ਭਾਗ ਕਰਦੀ ਆਪਣੇ ਕੋਲੇ ਆ ਜਾਊਗਾ 80, ਫਿਰ 2 ਨਾਲ ਭਾਗ ਕਰ ਦਾਂਗੇ, ਆਪਣੇ ਕੋਲੇ ਆ ਜਾਊਗਾ 40। 19 ਨੂੰ 19 ਨਾਲ ਗੁਣਾ ਕਰ ਦਾਂਗੇ। ਠੀਕ ਹੈ, ਫਿਰ ਆਪਾਂ ਕਿਹਦੇ ਨਾਲ ਗੁਣਾ ਕਰ ਦਾਂਗੇ ਵੀ? 40 ਨਾਲ। ਤਾਂ ਇੰਨਾ ਗੁਣਾ ਕਰ ਲਈਆਂ ਤੁਸੀਂ, ਇੰਨਾ ਉੱਤਰ ਆਪਣਾ ਆ ਜਾਊਗਾ। ਉਸ ਤੋਂ ਬਾਅਦ ਵੀ 20% ਕਟੌਤੀ ਦਿੱਤੀ ਜਾਂਦੀ ਹੈ, ਵੇਚ ਮੁੱਲ ਪਤਾ ਕਰੋ। 300 ਦੇ 20% ਕਿੰਨਾ ਆਊਗਾ? 300 ਦਾ 20% ਕੱਢ ਲਾਂਗੇ। ਪਹਿਲਾਂ ਕਟੌਤੀ ਕੱਢਾਂਗੇ, ਫਿਰ ਵਿੱਚੋਂ ਘਟਾ ਦਾਂਗੇ ਨਾ। ਫਿਰ ਉਹਨਾਂ ਜ਼ੀਰੋ ਕੱਟੀ ਗਈ, ਕਿੰਨਾ ਆ ਗਿਆ ਵੀ? 60। 60 ਰੁਪਏ ਕਟੌਤੀ ਹੈ, ਤਾਂ 300 ਚੋਂ 60 ਘਟਾ ਦਾਂਗੇ, ਵੇਚ ਮੁੱਲ ਕਿੰਨਾ ਆ ਜਾਊਗਾ? 240 ਰੁਪਏ। ਐਵੇਂ 750 ਤੇ, 750 ਦਾ 20%, ਠੀਕ ਹੈ, ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਤਾਂ ਆਪਣੇ ਕੋਲੇ ਆ ਗਿਆ 150। 750 ਦੇ ਵਿੱਚੋਂ 150 ਘਟਾ ਦਾਂਗੇ, 600 ਰੁਪਏ ਵੇਚ ਮੁੱਲ ਆ ਜਾਊਗਾ। ਉਸ ਤੋਂ ਬਾਅਦ ਵੀ ਇੱਕ ਵਰਗਾਕਾਰ ਆ, ਇੱਕ ਆਇਤਾਕਾਰ ਖੇਤ ਹੈ, ਜਿਵੇਂ ਕਿ ਡਾਇਗਰਾਮ 'ਚ ਦਿਖਾਇਆ ਗਿਆ, ਪਰਿਮਾਪ ਬਰਾਬਰ ਨੇ। ਕਹਿੰਦੇ ਦੱਸੋ ਕਿਸ ਦਾ ਖੇਤਰਫਲ ਜ਼ਿਆਦਾ ਹੈ ਤੇ ਕਿੰਨਾ ਜ਼ਿਆਦਾ ਹੈ। ਪਹਿਲਾਂ ਤਾਂ ਪਰਿਮਾਪ ਬਰਾਬਰ ਕਰ ਦਿੰਦੇ ਹਾਂ। ਠੀਕ ਹੈ, ਖੇਤਰਫਲ ਦੱਸਣੇ ਆ। ਠੀਕ ਹੈ, ਦੋਵੇਂ ਸਮਾਨ ਪਰਿਮਾਪ ਦੇ ਨੇ। ਚਲੋ ਆਪਾਂ ਨੂੰ ਪਰਿਮਾਪ ਦੀ ਲੋੜ ਨਹੀਂ, ਆਪਾਂ ਤਾਂ ਖੇਤਰਫਲ ਹੀ ਕੱਢਣੇ ਆ, ਕੱਢ ਦਾਂਗੇ। ਆਇਤ ਦਾ ਖੇਤਰਫਲ ਕਿੰਨਾ ਆ ਜਾਊਗਾ ਵੀ? ਲੰਬਾਈ ਗੁਣਾ ਚੌੜਾਈ, ਮਤਲਬ 60 ਗੁਣਾ 40, 6 ਚੌਕਾ 24, ਤਾਂ 2400 ਵਰਗ ਮੀਟਰ, ਮਤਲਬ ਮੀਟਰ ਦੀ 2। ਤੇ ਜਿਹੜਾ ਵਰਗਾਕਾਰ ਖੇਤ ਆ, ਉਹਦਾ ਖੇਤਰਫਲ ਕਿੰਨਾ ਆ ਜਾਊਗਾ? 50 ਗੁਣਾ 50, ਮਤਲਬ 2500 ਵਰਗ ਮੀਟਰ। ਤਾਂ ਜਿਹੜਾ ਵਰਗਾਕਾਰ ਖੇਤ ਆ ਵੀ ਉਸ ਦਾ ਖੇਤਰਫਲ ਜ਼ਿਆਦਾ ਹੈ, 2500 ਵਰਗ ਮੀਟਰ ਹੈ। ਕਿੰਨਾ ਜ਼ਿਆਦਾ ਹੈ ਵੀ? 100 ਵਰਗ ਮੀਟਰ ਜ਼ਿਆਦਾ ਹੈ, ਉਹਦਾ 2400 ਹੈ, ਠੀਕ ਹੈ। ਨੈਕਸਟ ਆਪਣੇ ਕੋਲ 6 ਅੰਕਾਂ ਦਾ ਪੁੱਤ, ਜਮੀ ਸੌਖਾ ਹੈ ਵੀ। ਇੱਕ ਬੰਦ ਸਿਲੰਡਰਾਕਾਰ ਟੈਂਕ ਆ ਜਿਹਦਾ ਅਰਧ ਵਿਆਸ 7 ਮੀਟਰ ਤੇ ਉਚਾਈ 3 ਮੀਟਰ ਹੈ, ਜੋ ਕਿ ਧਾਤੂ ਦੀ ਸ਼ੀਟ ਤੋਂ ਬਣਾਇਆ ਗਿਆ ਹੈ। 20 ਰੁਪਏ ਪ੍ਰਤੀ ਵਰਗ ਮੀਟਰ ਦੀ ਦਰ ਨਾਲ ਟੈਂਕ ਬਣਾਉਣ ਦਾ ਖਰਚ ਪਤਾ ਕਰੋ। ਤਾਂ ਬੰਦ ਹੈ ਤਾਂ ਕੁੱਲ ਸਤ੍ਹਾ ਦਾ ਖੇਤਰਫਲ ਕੱਢਣਾ, ਮਤਲਬ ਕੁੱਲ ਸਤ੍ਹਾ ਦੇ ਖੇਤਰਫਲ 'ਤੇ ਹੀ ਲੱਗੂਗੀ ਨਾ ਸ਼ੀਟ। ਤਾਂ 2 ਪਾਈ ਆਰ ਐਚ ਪਲੱਸ 2 ਪਾਈ ਆਰ ਦੀ 2 ਕੱਢਣਾ। ਪਹਿਲਾਂ ਖੇਤਰਫਲ ਕੱਢਾਂਗੇ, ਫਿਰ ਖਰਚ ਕਿਵੇਂ ਕੱਢਾਂਗੇ ਪੁੱਤ? 20 ਨਾਲ ਗੁਣਾ ਕਰ ਦਾਂਗੇ। ਚਲੋ ਕਰਦੇ ਹਾਂ ਆਪਾਂ। 2 ਪਾਈ ਸਾਡੇ ਕੋਲ ਹੈਗਾ 22/7, ਆਰ ਸਾਡੇ ਕੋਲ 7 ਹੈ ਤੇ ਉਚਾਈ ਐਚ ਸਾਡੇ ਕੋਲ 3 ਹੈ। ਉਧਰ ਵੀ 2 22/7, ਆਰ ਕਿੰਨਾ ਸਾਡੇ ਕੋਲ? 7। 7 ਨਾਲ 7 ਕੈਂਸਲ, ਇੱਥੇ ਵੀ 7 ਨਾਲ 7 ਕੈਂਸਲ। ਤਾਂ y ਦੂਣੀ, ਇੱਧਰ y ਨੂੰ 6 ਨਾਲ ਗੁਣਾ ਕਰ ਦਾਂਗੇ, 3 ਦੂਣੀ 6 ਹੁੰਦੇ ਆ, ਤਾਂ 6 ਦੂਣੀ 12, 6 ਦੂਣੀ 12 ਤੇ 1 13, 132। ਇੱਥੇ 22 ਨੂੰ ਆਪਾਂ 14 ਨਾਲ ਗੁਣਾ ਕਰ ਦਾਂਗੇ, 14 ਦੂਣੀ 28, 14 ਦੂਣੀ 28 ਤੇ 2 30, ਤਾਂ 308, ਠੀਕ ਹੈ। 32 ਦੇ ਵਿੱਚ 8 ਜੋੜ ਦਾਂਗੇ, 40, ਤਾਂ ਇਹ ਬਣ ਜੂਗਾ ਵੀ 440 ਵਰਗ ਮੀਟਰ, ਠੀਕ ਹੈ। ਇੰਨਾ ਤਾਂ ਆ ਗਿਆ ਜਿਹੜੀ ਸ਼ੀਟ ਇਹਦੇ ਤੇ ਲੱਗਣੀ ਆ। ਹੁਣ ਖਰਚ ਕਿੰਨਾ ਆ ਜਾਊਗਾ ਵੀ? ਠੀਕ ਹੈ, ਇਸ ਧਾਤੂ ਦਾ ਟੈਂਕ ਬਣਾਉਣ ਲਈ ਖਰਚ ਕਿੰਨਾ ਆ ਜਾਊਗਾ? ਜਿੰਨਾ ਖੇਤਰਫਲ ਹੈ, ਮਤਲਬ 440 ਗੁਣਾ 20, ਠੀਕ ਹੈ, ਤਾਂ ਇਹ ਬਣ ਜਾਊਗਾ ਸਾਡੇ ਕੋਲ 44 ਦੂਣੀ 8800 ਰੁਪਏ ਲੱਗਣਗੇ ਵੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਪੂਰਾ ਪੇਪਰ ਐਵੇਂ ਵਧੀਆ ਤਰੀਕੇ ਨਾਲ ਪੁੱਤ ਹੱਲ ਕਰਕੇ ਦਿਖਾਉਣਾ, ਠੀਕ ਹੈ। ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਅੱਜ ਦੀ ਵੀਡੀਓ ਜਿਹੜੀ ਉਹ ਵਧੀਆ ਲੱਗੀ ਹੋਏਗੀ। Thank you.